ਦੂਜੇ ਦੇ ਦੁੱਖ ਵਿੱਚੋਂ ਸੁੱਖ ਭਾਲਣੇ ਵਾਲਾ ਬੰਦਾ, ਦੂਜੇ ਨੂੰ ਦੁਖੀ ਕਰਕੇ ਖੁਸ਼ੀ ਭਾਲਣੇ ਵਾਲਾ ਬੰਦਾ ਬਹੁਤ ਲੰਬਾ ਟਾਈਮ ਸਟੇਬਲ ਨਹੀਂ ਰਹਿ ਸਕਦਾ, ਮਾਨਸਿਕ ਰੋਗੀ ਹੋ ਜਾਂਦਾ। ਜਿੰਨੀ ਹੋ ਸਕੇ ਦੂਜੇ ਤੇ ਦਇਆ ਕਰਨੀ ਚਾਹੀਦੀ, ਹੋਪਰੇ ਕਰਨੀ ਚਾਹੀਦੀ, ਛੱਡ ਦੇਣਾ ਚਾਹੀਦਾ। ਇਹ ਨਹੀਂ ਹੈ ਤੁਸੀਂ ਭੇਡ ਬਣ ਕੇ ਰਹਿਣਾ, ਗੁਲਾਮ ਬਣ ਕੇ ਰਹਿਣਾ, ਚਾਪਲੂਸੀ ਕਰਨੀ ਹੈ। ਸਟੈਂਡ ਲੈਣਾ ਚਾਹੀਦਾ ਡਟ ਕੇ, ਅੱਖਾਂ 'ਚ ਅੱਖਾਂ ਪਾ ਕੇ, ਦੁਨੀਆ ਵੀ ਇੱਕ ਪਾਸੇ ਹੋ ਜਾਏ। ਪਹਾੜ ਜਿੰਨਾ ਜਿਗਰਾ ਚਾਹੀਦਾ ਬੰਦੇ ਦੇ ਕੋਲ, ਪਰ ਬਦਲੇ ਦੀ ਭਾਵਨਾ ਨਹੀਂ। ਦੂਜੇ ਨੂੰ ਅਕਲ ਦੇਣ 'ਚ ਐਨਰਜੀ ਨਹੀਂ ਵੇਸਟ ਕਰਨੀ, ਘਸਾਉਣੇ 'ਚ ਐਨਰਜੀ ਨਹੀਂ ਵੇਸਟ ਕਰਨੀ ਚਾਹੀਦੀ। ਗਲਤੀਆਂ ਹਰੇਕ ਤੋਂ ਹੁੰਦੀਆਂ ਆ, ਲੰਘ ਕੇ ਜਾਂਦਾ ਵਿੱਚੋਂ, ਪਰ ਸਾਰੀ ਉਮਰ ਉਹੀ ਕਰੀ ਜਾਣੀ ਆ। ਦੇਖ ਕੇ ਤੁਹਾਨੂੰ ਕਹੇ ਵੀ ਤੀਹ ਸਾਲ ਪਹਿਲਾਂ ਵੀ ਇੰਨਾ ਕਮੀਣਾ ਸੀ, ਅੱਜ ਵੀ ਇੰਨਾ ਕਮੀਣਾ, ਐਦਾਂ ਹੀ ਝੂਠ ਬੋਲਦਾ ਹੁੰਦਾ ਸੀ ਇਹ, ਐਦਾਂ ਗੱਲ ਦਾ ਗੱਲ ਦਾ ਹੋਰ ਕੁਝ ਬਣਾਉਂਦਾ ਸੀ ਇਹ। ਅਗਲਾ ਦੇਖਣ ਵਾਲਾ ਕਹੇ ਵੀ ਪੱਚੀ ਸਾਲ ਪਹਿਲਾਂ ਇਹਨੂੰ ਇੱਕ ਟੱਬਰ ਦੇ ਵਿੱਚ ਮੈਂ ਬੈਠੇ ਨੂੰ ਦੇਖਿਆ, ਆਹੀ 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 ਕੁਛ ਕਾ ਖੇਡ ਆ ਕੇ ਆਇਆ ਸੀ, ਅੱਜ ਵੀ ਉਹੀ ਕੁਛ ਕਰੀ ਜਾਂਦਾ। ਜੇ ਫੇਰ ਵੀ ਤੁਹਾਨੂੰ ਵਹਿਮ ਆ ਵੀ ਤੁਸੀਂ ਬੜੇ ਮਹਾਨ ਆ ਤੇ ਭਰਮ ਆ ਭਾਈ। ਕਹਿੰਦੇ ਸੀ ਨਾ, ਕਿਸੇ ਨੇ ਕਿਹਾ ਸੀ, ਕਹਿੰਦੇ ਸੱਪ ਪਾਲ ਲਿਓ ਸੱਪ, ਠੂਹਾਂ ਪਾਲ ਲਿਓ, ਸ਼ੇਰ ਦੇ ਮੂੰਹ 'ਚ ਹੱਥ ਦੇ ਦਿਓ ਭਾਵੇਂ, ਪਰ ਭਰਮ ਨਾ ਪਾਲਿਓ, ਕਿਉਂਕਿ ਭਰਮ ਕਦੇ ਸਾਥ ਨਹੀਂ ਦਿੰਦੇ। ਠੀਕ ਹੈ, ਚਲੋ ਠੀਕ ਹੈ।